ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਰੋਜ਼ ਦੀ ਤਰ੍ਹਾਂ ਅੱਜ ਅਸੀਂ Baba MahaHarnam Singh Ji Dera Rumi Bhucho Kalaan Bathinda ਵਾਲੇ ਮਹਾਂਪੁਰਖਾਂ ਦੇ ਜੀਵਨ ਕੌਤਕ, ਜੋ ਕਿ ਭਾਗ ਚੌਥੇ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਤਿੰਨ ਭਾਗਾਂ ਵਿੱਚੋਂ ਪੜ੍ਹੀਆਂ ਗਈਆਂ ਸਾਖੀਆਂ ਨੂੰ Rasik Vairagan ਚੈਨਲ ਦੀ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਸ਼ੇਰ ਸਿੰਘ ਭਾਗੀ ਬਾਂਦਰ ਵਾਲੇ ਪਾਸੋਂ ਸੇਵਾ ਲੈਣੀ। ਤੁਮਰੀ ਸੰਗਤ ਹਰ ਕੋ ਕੋ ਨਾ ਉਧਰਿਓ, ਪ੍ਰਭ ਕੀਏ ਪਤਿਤ ਪਵਗੇ। ਪਰਮੇਸ਼ਵਰ ਦਾ ਨਾਮ ਜਪਣ ਵਾਲੇ ਉਸ ਨਾਲ ਇੰਨਾ ਅਭੇਦ ਹੋ ਜਾਂਦੇ ਹਨ ਕਿ ਜੋ ਪ੍ਰਾਣੀ ਉਹਨਾਂ ਦੀ ਸ਼ਰਨ ਆ ਜਾਏ, ਉਸ ਦੇ ਦੁੱਖ ਕਸ਼ਟ ਨਿਵਾਰਨ ਦੀ ਸਮਰੱਥਾ ਆਪ ਰੱਖਦੇ ਹਨ। ਪਰਮੇਸ਼ਵਰ ਭਗਤ ਦੇ ਕੀਤੇ ਬਚਨਾਂ ਨੂੰ ਮੋੜਦਾ ਨਹੀਂ, ਆਪਣੇ ਭਗਤਾਂ ਦੀ ਲਾਜ ਰੱਖਦਾ ਹੈ। ਜਦ ਪ੍ਰੇਮ ਵਸ ਹੋ ਕੇ ਸਿੱਖ ਕੋਈ ਬੇਨਤੀ ਕਰਦਾ ਹੈ ਤਾਂ ਉਸ ਤੇ ਗੁਰੂ ਜਾਂ ਪਰਮੇਸ਼ਵਰ ਵਿੱਚ ਕੋਈ ਅੰਤਰ ਨਹੀਂ ਰਹਿੰਦਾ। ਵਾਹਿਗੁਰੂ ਦੀ ਜਿਸ ਪ੍ਰਾਣੀ ਤੇ ਅਪਾਰ ਕਿਰਪਾ ਹੁੰਦੀ ਹੈ, ਉਸ ਦੇ ਔਗਣ ਕਿਸੇ ਮਹਾਂਪੁਰਖ ਦੀ ਪ੍ਰਕਿਰਤੀ ਦੁਆਰਾ ਗੁਣਾਂ ਵਿੱਚ ਬਦਲ ਜਾਂਦੇ ਹਨ। ਸਗੋਂ ਜਗਿਆਸੂ ਨੂੰ ਨਾਮ ਸਿਮਰਨ ਅਤੇ ਬੰਦਗੀ ਦੀ ਮੰਜ਼ਿਲ ਤੇ ਤੋਰ ਦਿੰਦੇ ਹਨ। ਮਹਾਂਪੁਰਸ਼ਾਂ ਨੂੰ ਪ੍ਰਭੂ ਆਪ ਅਜੋਗੀ ਖਲਕਤ ਦੇ ਭਲੇ ਲਈ ਇਸ ਸੰਸਾਰ ਤੇ ਭੇਜਦੇ ਹਨ। ਖੁਸ਼ੀਆਂ ਭਰਿਆ ਤੇ ਆਨੰਦਮਈ ਬੀਤ ਸਕੇ। ਪੰਜਵੇਂ ਪਾਤਸ਼ਾਹ ਦੇ ਸਮੇਂ ਦਾ ਜ਼ਿਕਰ ਹੈ, ਭਾਈ ਬਿਧੀ ਚੰਦ ਜੀ ਚੋਰੀ ਕਰਿਆ ਕਰਦੇ ਸਨ। ਇੱਕ ਵਾਰ ਉਹਨਾਂ ਨੇ ਮੱਝਾਂ ਚੁਰਾ ਲਈਆਂ। ਕੁਝ ਸਮੇਂ ਬਾਅਦ ਮੱਝਾਂ ਦੇ ਮਾਲਕ ਦੀ ਅੱਖ ਖੁੱਲ੍ਹ ਗਈ। ਉਸ ਨੇ ਆਪਣੇ ਕਬੀਲੇ ਦੇ ਲੋਕ ਇਕੱਠੇ ਕਰ ਲਏ। ਸਾਰੇ ਮੱਝਾਂ ਦੀਆਂ ਪੈੜਾਂ ਪਿੱਛੇ ਹੋ ਤੁਰੇ। ਅੱਧੀ ਰਾਤ ਤੋਂ ਉੱਪਰ ਸਮਾਂ ਲੰਘ ਗਿਆ ਸੀ। ਮੱਝਾਂ ਦੀ ਭਾਲ ਕਰਨ ਵਾਲੇ ਤੇਜ਼ੀ ਨਾਲ ਤੁਰ ਰਹੇ ਸਨ। ਭਾਈ ਬਿਧੀ ਚੰਦ ਜੀ ਨੂੰ ਵੀ ਉਹਨਾਂ ਦੇ ਆਉਣ ਦੀ ਭਿਣਕ ਲੱਗ ਗਈ। ਉਹਨਾਂ ਨੇ ਆਪਣੇ ਆਪ ਨੂੰ ਛੁਪਾਉਣ ਦੀ ਜਗ੍ਹਾ ਦੀ ਤਲਾਸ਼ ਕਰਨੀ ਚਾਹੀ। ਥੋੜ੍ਹਾ ਅੱਗੇ ਇੱਕ ਢਾਬ ਆ ਗਈ। ਮੱਝਾਂ ਢਾਬ ਵਿੱਚ ਵੜ ਗਈਆਂ। ਭਾਈ ਬਿਧੀ ਚੰਦ ਜੀ ਨੇ ਮੱਝਾਂ ਦਾ ਖਿਆਲ ਛੱਡ ਕੇ ਆਪਣੇ ਛੁਪਣ ਲਈ ਸੋਚਿਆ। ਸਾਹਮਣੇ ਢਾਬ ਦੇ ਕਿਨਾਰੇ ਇੱਕ ਸਿੱਖ ਬੈਠਾ ਉਹਨਾਂ ਨੂੰ ਨਜ਼ਰ ਆਇਆ। ਨੇੜੇ ਪਹੁੰਚ ਕੇ ਦੇਖਿਆ, ਸਿੱਖ ਨੇ ਸਮਾਧੀ ਲਾਈ ਹੋਈ ਹੈ, ਨੇਤਰ ਬੰਦ ਹਨ, ਪਰਮੇਸ਼ਵਰ ਦੀ ਬੰਦਗੀ ਕਰ ਰਿਹਾ ਹੈ। ਭਾਈ ਬਿਧੀ ਚੰਦ ਜੀ ਨੇ ਮੱਥਾ ਟੇਕਿਆ। ਸੀਸ ਨਿਵਾਉਣ ਸਮੇਂ ਉਹਨਾਂ ਦਾ ਹੱਥ ਸਿੱਖ ਦੇ ਚਰਨਾਂ ਨੂੰ ਛੂਹ ਗਿਆ। ਸਿੱਖ ਦੀ ਬਿਰਤੀ ਸੁਚੇਤ ਹੋ ਗਈ ਕਿ ਇਹ ਅਗਿਆਤ ਵਿਅਕਤੀ ਕੌਣ ਹੈ।
ਸਿੱਖ ਨੇ ਬਿਧੀ ਚੰਦ ਜੀ ਨੂੰ ਪੁੱਛਿਆ ਕਿ ਸਿੱਖਾ, ਤੂੰ ਕੌਣ ਹੈ ਤੇ ਇਤਨਾ ਘਬਰਾਇਆ ਕਿਉਂ ਹੈ? ਭਾਈ ਬਿਧੀ ਚੰਦ ਜੀ ਨੇ ਸਿੱਖ ਨੂੰ ਬੇਨਤੀ ਕੀਤੀ, ਹੇ ਗੁਰੂ ਕੇ ਪਿਆਰਿਓ, ਮੈਂ ਚੋਰ ਹਾਂ। ਮੈਂ ਕੁਝ ਮੱਝਾਂ ਚੁਰਾਈਆਂ ਸਨ। ਹੁਣ ਉਹਨਾਂ ਦੇ ਮਾਲਕ ਮੇਰੇ ਪਿੱਛੇ ਪਿੱਛੇ ਆ ਰਹੇ ਹਨ। ਮੇਰੇ ਤੇ ਕਿਰਪਾ ਕਰੋ, ਮੈਨੂੰ ਛੁਪਣ ਲਈ ਕੋਈ ਜਗ੍ਹਾ ਦੱਸੋ, ਨਹੀਂ ਤਾਂ ਮੇਰਾ ਬੁਰਾ ਹਾਲ ਕਰ ਦੇਣਗੇ। ਮੈਂ ਜ਼ਿੰਦਗੀ ਵਿੱਚ ਪਹਿਲੀ ਵਾਰ ਹੀ ਤੁਹਾਡੇ ਅੱਗੇ ਚੋਰੀ ਦਾ ਇਕਬਾਲ ਕੀਤਾ ਹੈ। ਸਿੱਖ ਨੇ ਕਿਹਾ, ਘਬਰਾ ਨਾ, ਮੇਰੇ ਕੋਲ ਬੈਠ ਜਾ ਅਤੇ ਗੁਰੂ ਚਰਨਾਂ ਵਿੱਚ ਮਨ ਇਕਾਗਰ ਕਰਕੇ ਇਹ ਪ੍ਰਤਿਗਿਆ ਪ੍ਰਣ ਕਰ ਕਿ ਅੱਗੇ ਤੋਂ ਚੋਰੀ ਨਹੀਂ ਕਰਾਂਗਾ। ਅਣਜਾਣੇ ਵਿੱਚ ਕੀਤੀ ਹੋਈ ਭੁੱਲ ਨੂੰ ਗੁਰੂ ਚਰਨਾਂ ਵਿੱਚ ਨਿਮਾਣਾ ਤੇ ਨਿਤਾਣਾ ਹੋ ਕੇ ਮੰਨ ਲਿਆ ਜਾਵੇ ਤਾਂ ਆਪ ਸਤਿਗੁਰ ਬਖਸ਼ਿਸ਼ ਕਰ ਦਿੰਦੇ ਹਨ। ਉਹ ਸਿਰਜਣਹਾਰ ਜ਼ਰੂਰ ਤੇਰੀ ਪੱਤ ਰੱਖਣਗੇ। ਇਸ ਸਿੱਖ ਦਾ ਬਚਨ ਮੰਨ ਕੇ ਭਾਈ ਬਿਧੀ ਚੰਦ ਜੀ ਤੇ ਸਿੱਖ ਦੋਨੋਂ ਮੁੜ ਚੌਂਕੜਾ ਮਾਰ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪਏ। ਇਤਨੇ ਨੂੰ ਪਿੰਡ ਦੇ ਲੋਕ ਵੀ ਆ ਪਹੁੰਚੇ। ਮੱਝਾਂ ਢਾਬ ਅੰਦਰ ਬੈਠੀਆਂ ਸਨ, ਪਰ ਚੋਰ ਨਜ਼ਰ ਨਾ ਆਉਂਦਾ ਵੇਖ ਕੇ ਪਿੰਡ ਵਾਸੀ ਸਿੱਖਾਂ ਵੱਲ ਜਾਣ ਲੱਗੇ। ਇਹ ਸਿੱਖ ਭਾਈ ਅਦਲੀ, ਜੋ ਪੰਜਵੇਂ ਪਾਤਸ਼ਾਹ ਦਾ ਅਨੰਨ ਭਗਤ ਸੀ। ਸਾਹਮਣੇ ਆ ਕੇ ਲੋਕਾਂ ਨੇ ਪੁੱਛਿਆ, ਭਾਈ ਸਾਹਿਬ, ਸਾਡੀਆਂ ਮੱਝਾਂ ਚੋਰੀ ਹੋ ਗਈਆਂ ਹਨ, ਜਿਨ੍ਹਾਂ ਦੀਆਂ ਪੈੜਾਂ ਖੋਜੀ ਇੱਥੋਂ ਤੱਕ ਲੈ ਆਇਆ ਹੈ, ਪਰ ਇਸ ਤੋਂ ਬਾਅਦ ਪਤਾ ਨਹੀਂ ਲੱਗ ਰਿਹਾ। ਚੋਰ ਦਾ ਵੀ ਪਤਾ ਨਹੀਂ ਲੱਗ ਰਿਹਾ। ਭਾਈ ਸਾਹਿਬ ਨੇ ਢਾਬ ਵੱਲ ਇਸ਼ਾਰਾ ਕਰਕੇ ਕਿਹਾ, ਉਹ ਦੇਖੋ, ਮੱਝਾਂ ਤੁਹਾਡੀਆਂ ਹੀ ਹਨ। ਮਾਲਕਾਂ ਨੇ ਮੱਝਾਂ ਵੱਲ ਤੱਕ ਕੇ ਜਵਾਬ ਦਿੱਤਾ ਕਿ ਗਿਣਤੀ ਵਿੱਚ ਤਾਂ ਉਨੀਆਂ ਹੀ ਹਨ, ਪਰ ਰੰਗ ਨਹੀਂ ਮਿਲਦੇ। ਉਹ ਕਾਲੀਆਂ ਸਨ, ਇਹ ਭੂਰੀਆਂ ਹਨ। ਭਾਈ ਸਾਹਿਬ ਭਾਈ ਅਦਲੀ ਜੀ ਨੇ ਕਿਹਾ ਕਿ ਅਜੇ ਪੂਰਾ ਦਿਨ ਨਹੀਂ ਚੜ੍ਹਿਆ, ਹਨੇਰਾ ਹੋਣ ਕਰਕੇ ਰੰਗ ਦਾ ਫਰਕ ਲੱਗਦਾ ਹੈ। ਮੱਝਾਂ ਤੁਹਾਡੀਆਂ ਹੀ ਹੋਣਗੀਆਂ, ਇਹਨਾਂ ਨੂੰ ਲੈ ਜਾਓ। ਲੋਕ ਮੱਝਾਂ ਲੈ ਕੇ ਘਰ ਮੁੜ ਗਏ। ਇੰਨੇ ਨੂੰ ਭਾਈ ਬਿਧੀ ਚੰਦ ਜੀ ਨੇ ਭਾਈ ਅਦਲੀ ਜੀ ਪਾਸੋਂ ਪੁੱਛਿਆ ਕਿ ਤੁਹਾਨੂੰ ਤਾਂ ਉਹ ਜਾਣਦੇ ਸਨ, ਜੇ ਮੈਨੂੰ ਫੜ ਲੈਂਦੇ ਤਾਂ ਕੀ ਹਸ਼ਰ ਹੋਣਾ ਸੀ? ਭਾਈ ਅਦਲੀ ਜੀ ਨੇ ਜਵਾਬ ਦਿੱਤਾ, ਸਿੱਖਾ, ਤੈਨੂੰ ਤਾਂ ਨਾਮ ਦੇ ਓਹਲੇ ਕੀਤਾ ਸੀ। ਪਰਮੇਸ਼ਵਰ ਦਾ ਨਾਮ ਹੀ ਇਨਸਾਨ ਲਈ ਢੋਈ ਹੈ, ਆਸਰਾ ਹੈ।
ਭਾਈ ਬਿਧੀ ਚੰਦ ਜੀ ਨੇ ਫਿਰ ਭਾਈ ਅਦਲੀ ਜੀ ਦੇ ਪੈਰ ਫੜ ਲਏ ਤੇ ਬੇਨਤੀ ਕੀਤੀ, ਜਿਸ ਗੁਰੂ ਦੇ ਤੁਸੀਂ ਮੁਰੀਦ ਹੋ, ਮੈਨੂੰ ਵੀ ਉਹਨਾਂ ਦੇ ਦਰਸ਼ਨ ਕਰਵਾ ਦਿਓ। ਮੇਰਾ ਵੀ ਚੰਚਲ ਮਨ ਅਵਧੂਤੀਆਂ ਨੂੰ ਛੱਡ ਕੇ ਗੁਰੂ ਦੀ ਕੋਮਲ ਛੋਹ ਪ੍ਰਾਪਤ ਕਰਕੇ ਆਪਣੀ ਜੀਵਨ ਯਾਤਰਾ ਉੱਜਲ ਬਣਾ ਸਕੇ। ਭਾਈ ਅਦਲੀ ਜੀ ਭਾਈ ਬਿਧੀ ਚੰਦ ਜੀ ਨੂੰ ਪੰਜਵੇਂ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਲੈ ਆਏ। ਭਾਈ ਬਿਧੀ ਚੰਦ ਸਤਿਗੁਰਾਂ ਦੇ ਦਰਸ਼ਨ ਕਰਕੇ ਨਿਹਾਲ ਹੋ ਗਏ। ਮਸਤਕ ਚਰਨ ਛੋਹ ਪ੍ਰਾਪਤ ਕਰਕੇ ਮਨ ਦੇ ਮੈਲ ਨੂੰ ਸਾਬਣ ਦੀ ਤਰ੍ਹਾਂ ਕੱਟ ਰਿਹਾ ਸੀ। ਮੱਥਾ ਚਰਨਾਂ ਤੋਂ ਚੁੱਕਿਆ ਤਾਂ ਸਤਿਗੁਰਾਂ ਨੇ ਪੁੱਛਿਆ, ਕੀ ਇੱਛਾ ਹੈ ਤੇਰੀ ਪਿਆਰਿਆ? ਬੇਨਤੀ ਕੀਤੀ, ਪਾਤਸ਼ਾਹ, ਮੈਨੂੰ ਸਿੱਖ ਬਣਾ ਲਓ, ਮੈਂ ਤੁਹਾਡੇ ਦਰ ਦਾ ਮੰਗਤਾ ਹਾਂ, ਭਿਕਸ਼ਾ ਦਿਓ। ਅੱਖੀਆਂ ਦਾ ਨੀਰ ਕੀਤੇ ਕੁਕਰਮਾਂ ਦਾ ਪਸ਼ਚਾਤਾਪ ਕਰ ਰਿਹਾ ਸੀ। ਹਜ਼ੂਰ ਨੇ ਬਚਨ ਕੀਤਾ, ਸਿੱਖ ਦੀ ਪਦਵੀ ਪਾਉਣੀ ਹੈ ਤਾਂ ਚੋਰੀ ਛੱਡਣੀ ਪੈਣੀ ਹੈ। ਭਾਈ ਬਿਧੀ ਚੰਦ ਜੀ ਤਾਂ ਪਹਿਲਾਂ ਹੀ ਪਸ਼ਚਾਤਾਪ ਕਰ ਰਹੇ ਸਨ। ਬੇਨਤੀ ਕੀਤੀ, ਪਾਤਸ਼ਾਹ, ਹੁਣ ਚੋਰੀ ਨਹੀਂ ਕਰਾਂਗਾ, ਮੇਰੇ ਗੁਨਾਹਾਂ ਤੇ ਪਰਦਾ ਪਾਓ, ਚਰਨਾਂ ਵਿੱਚ ਨਿਵਾਸ ਬਖਸ਼ੋ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਿਹਰ ਦੇ ਘਰ ਆਏ ਤੇ ਭਾਈ ਬਿਧੀ ਚੰਦ ਜੀ ਨੂੰ ਨਾਮ ਮੰਤਰ, ਨਾਮ ਦੀ ਦਾਤ ਬਖਸ਼ੀ, ਚਰਨ ਪੌਹਲ ਦਿੱਤੀ ਅਤੇ ਆਪਣੀ ਸੰਗਤ ਵਿੱਚ ਸ਼ਾਮਿਲ ਕਰ ਲਿਆ। ਜਿਵੇਂ ਪੰਚਮ ਪਾਤਸ਼ਾਹ ਜੀ ਨੇ ਭਾਈ ਬਿਧੀ ਚੰਦ ਜੀ ਤੇ ਕਿਰਪਾ ਕੀਤੀ, ਅੱਜ ਵੀ ਇਵੇਂ ਕਿਰਪਾ ਵਰਤ ਰਹੀ ਸੀ ਬਾਬਾ ਜੀ ਦੁਆਰਾ ਸੰਗਤ ਤੇ। ਪਲੇਗ ਦੀ ਬਿਮਾਰੀ ਦੇ ਦਿਨ ਸਨ। ਭਾਗੀ ਵਾਂਦਰ ਦੇ 6 ਭਰਾ ਬੱਗਾ ਸਿੰਘ, ਸ਼ੇਰ ਸਿੰਘ, ਮਿਹਰ ਸਿੰਘ, ਸਰਵਣ ਸਿੰਘ, ਨਿੱਕਾ ਸਿੰਘ, ਸੱਦਾ ਸਿੰਘ ਸਨ। ਬੱਗਾ ਸਿੰਘ ਪਲੇਗ ਦੀ ਬਿਮਾਰੀ ਨਾਲ ਪੀੜਤ ਸੀ। ਉਸ ਦੀ ਸੱਸ ਨੇ ਬਾਬਾ ਜੀ ਪਾਸ ਬੇਨਤੀ ਕੀਤੀ ਕਿ ਬਾਬਾ ਜੀ, ਬੱਗਾ ਸਿੰਘ ਬਿਮਾਰ ਹੈ। ਹਜ਼ੂਰ ਨੇ ਹੁਕਮ ਦਿੱਤਾ, ਇਹ ਜਲ ਮਿੱਟੀ ਦਾ ਲੈ ਜਾਓ, ਉਸ ਨੂੰ ਦੇ ਦੇਣਾ। ਨਾਲ ਬਚਨ ਕੀਤਾ, ਤੁਰ ਕੇ ਜਾਣਾ ਹੈ। ਮਾਈ ਘਬਰਾਈ ਹੋਈ ਸੀ। ਉਸ ਨੇ ਛੇਤੀ ਨਾਲ ਜਾਣ ਦੀ ਕੋਸ਼ਿਸ਼ ਵਿੱਚ ਟਾਂਗੇ ਦੀ ਸਵਾਰੀ ਕਰ ਲਈ। ਬਚਨ ਦੀ ਅਵਗਿਆ ਹੋ ਗਈ। ਜਲ ਸਾਰਾ ਡੁੱਲ੍ਹ ਗਿਆ ਤੇ ਬੱਗਾ ਸਿੰਘ ਦੀ ਮੌਤ ਹੋ ਗਈ।
ਬਾਕੀ ਦੇ ਪੰਜ ਭਰਾ ਵਾਰੀ-ਵਾਰੀ ਬਾਬਾ ਜੀ ਦੀ ਸੇਵਾ ਵਿੱਚ ਆਉਂਦੇ ਰਹਿੰਦੇ ਸਨ। ਸ਼ੇਰ ਸਿੰਘ ਲੜਾਈ ਝਗੜਿਆਂ ਦਾ ਸ਼ੌਕੀਨ ਸੀ। ਬਾਬਾ ਜੀ ਕੋਲ ਦਰਸ਼ਨ ਕਰਨ ਆਇਆ ਤਾਂ ਹਜ਼ੂਰ ਨੇ ਪੁੱਛ ਲਿਆ, ਸ਼ੇਰ ਸਿੰਘ, ਕੀ ਕੰਮ ਕਰਦਾ ਹੁੰਦਾ ਹੈ? ਪਾਤਸ਼ਾਹ, ਲੜਾਈ ਝਗੜੇ ਹੀ ਕਰਦਾ ਹਾਂ। ਸ਼ੇਰ ਸਿੰਘ ਬੋਲਿਆ। ਚੰਗਾ, ਫੇਰ ਸਾਡੇ ਕੋਲ ਰਹੋ, ਅਸੀਂ ਤੇਰੇ ਤੋਂ ਸੇਵਾ ਲੈਣੀ ਹੈ। ਹਜ਼ੂਰ ਦਾ ਬਚਨ ਸੀ। ਸ਼ੇਰ ਸਿੰਘ ਨੇ ਬੇਨਤੀ ਕੀਤੀ, ਮਹਾਰਾਜ, ਮੈਨੂੰ ਸੇਵਾ ਤਾਂ ਕਰਨੀ ਨਹੀਂ ਆਉਣੀ, ਔਗਣਾਂ ਦਾ ਭਰਿਆ ਹਾਂ, ਜ਼ਿੰਦਗੀ ਝਗੜਿਆਂ ਵਿੱਚ ਹੀ ਲੰਘ ਗਈ ਹੈ। ਸ਼ੇਰ ਸਿੰਘ: ਪਰਮੇਸ਼ਵਰ ਭਲਾ ਕਰੇਗਾ, ਤੂੰ ਇੱਥੇ ਹੀ ਰਹਿ ਜਾ। ਬਾਬਾ ਜੀ ਦਾ ਬਚਨ ਸੀ। ਸ਼ੇਰ ਸਿੰਘ ਕਈ ਦਿਨ ਸੋਚਦਾ ਰਿਹਾ, ਮੈਥੋਂ ਵਿਹਲੇ ਤੋਂ ਮਹਾਰਾਜ ਕੀ ਸੇਵਾ ਲੈਂਦੇ ਹਨ, ਕੁਝ ਪਤਾ ਨਹੀਂ ਲੱਗ ਰਿਹਾ। ਫਿਰ ਇੱਕ ਦਿਨ ਬਾਬਾ ਜੀ ਨੇ ਬੁਲਾ ਕੇ ਕਿਹਾ, ਸ਼ੇਰ ਸਿੰਘ, ਸੋਟੀ ਕਿਹੜੀ ਚੰਗੀ ਹੁੰਦੀ ਹੈ ਤੇ ਉਹ ਕਿੱਥੋਂ ਮਿਲੇਗੀ? ਪਾਤਸ਼ਾਹ, ਜਿਹੜੀ ਵਿੱਚੋਂ ਖਾਲੀ ਨਾ ਹੋਵੇ ਉਹ ਚੰਗੀ ਹੈ ਤੇ ਬਠਿੰਡਾ ਜਾਂ ਰਾਮਪੁਰੇ ਤੋਂ ਮਿਲ ਜਾਵੇਗੀ। ਸ਼ੇਰ ਸਿੰਘ ਨੇ ਉੱਤਰ ਦਿੱਤਾ, ਆਹ 1 ਰੁਪਈਆ ਲੈ ਜਾਓ ਤੇ ਬਠਿੰਡੇ ਤੋਂ ਸੋਟੀ ਲੈ ਕੇ ਆਉਣੀ, ਜੇ ਚੰਗੀ ਨਾ ਮਿਲੇ ਤਾਂ ਮੁੜ ਆਉਣਾ। ਬਾਬਾ ਜੀ ਨੇ ਬਚਨ ਕੀਤਾ। ਸ਼ੇਰ ਸਿੰਘ ਤੇ ਇੱਕ ਹੋਰ ਸੇਵਕ ਬਠਿੰਡੇ ਡਾਂਗ ਲੈਣ ਭੇਜ ਦਿੱਤੇ। ਬਠਿੰਡੇ ਪਹੁੰਚ ਕੇ ਕਈ ਦੁਕਾਨਾਂ ਵਿੱਚ ਸੋਟੀਆਂ ਦੇਖੀਆਂ, ਪਰ ਕੋਈ ਪਸੰਦ ਨਾ ਆਈ। ਆਖਰ ਵਾਪਸ ਮੁੜ ਆਏ। ਮਹਾਰਾਜ, ਸੋਟੀ ਚੰਗੀ ਨਹੀਂ ਮਿਲੀ। ਤਰਕਾਲਾਂ ਪਈਆਂ ਤੋਂ ਆ ਕੇ ਸ਼ੇਰ ਸਿੰਘ ਨੇ ਬੇਨਤੀ ਕੀਤੀ। ਹਜ਼ੂਰ ਨੇ ਬਚਨ ਕੀਤਾ, ਸਵੇਰੇ ਰਾਮਪੁਰੇ ਜਾ ਕੇ ਲੈ ਆਓ। ਸੁਬਹ ਹੀ ਰਾਮਪੁਰੇ ਵੱਲ ਤੁਰ ਪਏ। ਸ਼ੇਰ ਸਿੰਘ ਨੂੰ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਮਹਾਂਪੁਰਖਾਂ ਨੇ ਡਾਂਗ ਕੀ ਕਰਨੀ ਹੈ। ਸੋਟੀ ਖਰੀਦਣ ਵਾਸਤੇ ਪਹਿਲਾਂ ਬਠਿੰਡੇ ਭੇਜਿਆ, ਹੁਣ ਰਾਮਪੁਰੇ ਜਾ ਰਹੇ ਹਾਂ। ਸ਼ਾਮ ਨੂੰ ਰਾਮਪੁਰੇ ਤੋਂ ਚੰਗੀ ਡਾਂਗ ਲੈ ਕੇ ਮੁੜ ਆਏ। ਸੋਟੀ ਬਾਬਾ ਜੀ ਅੱਗੇ ਪੇਸ਼ ਕਰ ਦਿੱਤੀ। ਬਾਬਾ ਜੀ ਨੇ ਬਚਨ ਕੀਤਾ, ਸ਼ੇਰ ਸਿੰਘ, ਇਹ ਲੜਾਈ ਕਰਨ ਵੇਲੇ ਟੁੱਟੇ ਨਾ। ਮਹਾਰਾਜ, ਇਸ ਨੂੰ ਤੇਲ ਨਾਲ ਤਰ ਕਰ ਦਿੰਦੇ ਹਾਂ। ਸ਼ੇਰ ਸਿੰਘ ਬੋਲਿਆ, ਚੰਗਾ, ਸ਼ੁੱਧ ਹੈ। ਸ਼ੇਰ ਸਿੰਘ, ਤੇਲ ਨਾਲ ਹਰ ਰੋਜ਼ ਸੋਟੀ ਦੀ ਮਾਲਿਸ਼ ਕਰਿਆ ਕਰ। ਇੱਕ ਦਿਨ ਸ਼ੇਰ ਸਿੰਘ ਨੂੰ ਬਚਨ ਕੀਤਾ, ਹੁਣ ਤੇਰੀ ਪ੍ਰੀਖਿਆ ਹੋਣੀ ਹੈ, ਆਪ ਵੀ ਘਿਓ ਖਾ ਲਿਆ ਕਰ। ਸ਼ੇਰ ਸਿੰਘ ਲਈ ਘਿਓ ਮੰਗਵਾ ਦਿੱਤਾ।
ਸ਼ੇਰ ਸਿੰਘ ਘਿਓ ਖਾ ਕੇ ਕਸਰਤ ਕਰਦਾ ਰਿਹਾ। ਹੁਣ ਤਾਕਤ ਤੇ ਸੋਟੀ ਦੀ ਪਰਖ ਦਾ ਸਮਾਂ ਆ ਗਿਆ। ਇੱਕ ਦਿਨ ਦੋ ਨਾਂਗੇ ਸਾਧੂ ਟਿੱਲੇ ਦੇ ਨੇੜੇ ਝਿੜੀ ਵਿੱਚ ਆ ਕੇ ਬੈਠ ਗਏ। ਉਹਨਾਂ ਨੇ ਧੂਣੀ ਲਾ ਲਈ। ਬਾਬਾ ਜੀ ਅੱਗ ਨੂੰ ਮੱਥੇ ਨਹੀਂ ਲਾਉਂਦੇ ਸਨ। ਬਾਬਾ ਜੀ ਨੇ ਸ਼ੇਰ ਸਿੰਘ ਨੂੰ ਹੁਕਮ ਦਿੱਤਾ, ਜਾ ਉਹ ਦੇਖ ਕੇ ਆ, ਅੱਗ ਕਿਸ ਨੇ ਬਾਲੀ ਹੈ। ਸ਼ੇਰ ਸਿੰਘ ਮੁੜ ਆ ਕੇ ਕਹਿਣ ਲੱਗਾ, ਮਹਾਰਾਜ, ਦੋ ਨਾਂਗੇ ਸਾਧੂ ਹਨ, ਉਹਨਾਂ ਨੂੰ ਕਹੋ ਇੱਥੇ ਅੱਗ ਨਾ ਬਾਲਣ, ਅਸੀਂ ਅੱਗ ਮੱਥੇ ਨਹੀਂ ਲਾਉਣੀ, ਸਾਡਾ ਇਹ ਪ੍ਰਣ ਹੈ। ਬਾਬਾ ਜੀ ਨੇ ਬਚਨ ਕੀਤਾ। ਸਾਧੂਆਂ ਕੋਲ ਜਾ ਕੇ ਸ਼ੇਰ ਸਿੰਘ ਨੇ ਸਾਰੀ ਮਰਿਆਦਾ ਸਮਝਾਈ ਤੇ ਬੇਨਤੀ ਕੀਤੀ ਅੱਗ ਨਾ ਬਾਲਣ, ਪਰ ਉਹਨਾਂ ਤੇ ਕੋਈ ਅਸਰ ਨਾ ਹੋਇਆ। ਉਸ ਦੀ ਵਾਰ-ਵਾਰ ਕੀਤੀ ਬੇਨਤੀ ਦਾ ਕੋਈ ਪ੍ਰਭਾਵ ਨਾ ਹੋਇਆ। ਸਾਧੂਆਂ ਨੇ ਸਖਤੀ ਦੇ ਅਲਫਾਜ਼ ਵਰਤੇ। ਸਾਰੀ ਵਿਥਿਆ ਸ਼ੇਰ ਸਿੰਘ ਨੇ ਬਾਬਾ ਜੀ ਨੂੰ ਆ ਸੁਣਾਈ। ਉਹਨਾਂ ਕੋਲ ਚਿਮਟੇ ਹਨ, ਮਾਰਨ ਨੂੰ ਪੈਂਦੇ ਹਨ। ਪਾਣੀ ਦਾ ਘੜਾ ਸਿਰ ਤੇ ਚੁੱਕ ਲੈ ਤੇ ਉਹ ਡਾਂਗ ਜਿਹੜੀ ਅੱਜ ਦੇ ਦਿਨ ਵਾਸਤੇ ਹੀ ਲਿਆਂਦੀ ਸੀ, ਮੋਢੇ ਰੱਖ ਲੈ। ਉਹਨਾਂ ਨੂੰ ਇੱਥੋਂ ਭਜਾਉਣਾ ਹੈ, ਪਾਣੀ ਅੱਗ ਤੇ ਪਾ ਦੇਣਾ। ਹਜ਼ੂਰ ਨੇ ਬਚਨ ਕੀਤਾ। ਆਗਿਆ ਦਾ ਪਾਲਣ ਕਰਦੇ ਸ਼ੇਰ ਸਿੰਘ ਨੇ ਫਿਰ ਉਹਨਾਂ ਨੂੰ ਬੇਨਤੀ ਕੀਤੀ ਕਿ ਅੱਗ ਬੁਝਾ ਦਿਓ, ਪਰ ਇੱਕ ਸਾਧੂ ਨੇ ਗੁੱਸੇ ਨਾਲ ਚਿਮਟਾ ਸ਼ੇਰ ਸਿੰਘ ਵੱਲ ਚਲਾਇਆ। ਸ਼ੇਰ ਸਿੰਘ ਨੇ ਘੜਾ ਪਾਣੀ ਦਾ ਤਾਂ ਅੱਗ ਉੱਪਰ ਪਾ ਦਿੱਤਾ ਅਤੇ ਆਪ ਡਾਂਗ ਚੁੱਕ ਲਈ। ਸਾਧੂ ਚਿਮਟੇ ਚਲਾਉਣ ਤੇ ਸ਼ੇਰ ਸਿੰਘ ਡਾਂਗ ਚਲਾਏ। ਅਖੀਰ ਸਾਧੂ ਭੱਜ ਗਏ। ਸ਼ੇਰ ਸਿੰਘ ਅੱਗ ਬੁਝਾ ਕੇ ਬਾਬਾ ਜੀ ਪਾਸ ਆ ਗਿਆ। ਬਾਬਾ ਜੀ ਨੇ ਖੁਸ਼ ਹੋ ਕੇ ਸ਼ੇਰ ਸਿੰਘ ਦੀ ਪਿੱਠ ਤੇ ਥਾਪੀ ਦਿੱਤੀ, ਬਚਨ ਕੀਤਾ, ਇਹੀ ਸੇਵਾ ਤੇਰੇ ਪਾਸੋਂ ਲੈਣੀ ਸੀ। ਸਵੇਰ ਹੋਣ ਤੇ ਸ਼ੇਰ ਸਿੰਘ ਨੇ ਸੇਵਾ ਪੁੱਛੀ ਤਾਂ ਬਾਬਾ ਜੀ ਨੇ ਬਚਨ ਕੀਤਾ, ਤੇਰੀ ਸੇਵਾ ਸੰਪੂਰਨ ਹੋ ਗਈ ਹੈ, ਹੁਣ ਤੈਨੂੰ ਆਗਿਆ ਹੈ, ਤੂੰ ਜਾ ਸਕਦਾ ਹੈ। ਸੋ ਇਸ ਤਰ੍ਹਾਂ ਮਹਾਂਪੁਰਖ ਉਹੋ ਜਿਹੀ ਸੇਵਾ ਲੈਂਦੇ ਹਨ ਜਿਸ ਕਿਰਤ ਕਲਾ ਦਾ ਗਿਆਨ ਰੱਖਦਾ ਹੋਵੇ, ਜਿਸ ਕੰਮ ਵਿੱਚ ਉਹ ਨਿਪੁੰਨ ਹੋਵੇ। ਸੋ ਬਾਬਾ ਜੀ ਦੇ ਬਚਨਾਂ ਅਨੁਸਾਰ ਜਿਸ ਜਿਸ ਨੇ ਵੀ ਕਿਸੇ ਤਰ੍ਹਾਂ ਦੀ ਵੀ ਸੇਵਾ ਕਮਾਈ, ਉਸ ਦਾ ਬੇੜਾ ਪਾਰ ਹੋ ਗਿਆ। ਸਭ ਦਾਤਾਂ ਉਸ ਦੀ ਝੋਲੀ ਵਿੱਚ ਪੈ ਗਈਆਂ। ਇਉਂ ਸ਼ੇਰ ਸਿੰਘ ਪਾਸੋਂ ਸੇਵਾ ਲੈ ਕੇ ਉਸ ਦਾ ਭਲਾ ਕੀਤਾ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ।